ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਤੁਸੀਂ ਜਿਹੜੀ ਇਹ ਵੀਡੀਓ ਦੇਖ ਰਹੇ ਹੋ, ਇਹ ਵੀਡੀਓ ਹੈ ਮਾਨਸਾ ਸ਼ਹਿਰ ਦੀ, ਜੋ ਕਿ ਮਾਨਸਾ ਦਾ ਮੇਨ ਬਾਜ਼ਾਰ ਗਊਸ਼ਾਲਾ ਰੋਡ ਕੋਲ ਹੈ। ਉਹ ਪਿੱਛੇ ਤੁਸੀਂ ਦੇਖ ਰਹੇ ਹੋ ਫਾਟਕ ਹੈ। ਫਾਟਕਾਂ ਦੇ ਕੋਲ ਇੱਕ ਚਲਦੀ ਗੱਡੀ ਨੂੰ ਅੱਗ ਲੱਗ ਗਈ, ਜਿਸ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਧੂੰਆਂ ਨਿਕਲਣ ਲੱਗ ਗਿਆ ਤੇ ਜੋ ਗੱਡੀ ਦਾ ਚਾਲਕ ਸੀ, ਉਹ ਇੱਕਦਮ ਗੱਡੀ 'ਚੋਂ ਭੱਜ ਕੇ ਬਾਹਰ ਆ ਗਿਆ ਤੇ ਉਸ ਤੋਂ ਬਾਅਦ ਲੋਕਾਂ ਨੇ ਪਾਣੀ ਪਾ ਕੇ ਜੋ ਗੱਡੀ ਦੀ ਅੱਗ ਸੀ, ਉਸ ਨੂੰ ਕਾਬੂ ਪਾ ਲਿਆ। ਪਰ ਤੁਸੀਂ ਦੇਖ ਰਹੇ ਹੋ, ਜੋ ਮਾਨਸਾ ਦਾ ਮੇਨ ਸ਼ਹਿਰ ਹੈ, ਉੱਥੇ ਗੱਡੀ ਨੂੰ ਅੱਗ ਲੱਗੀ ਹੈ। ਗੱਡੀ ਦਾ ਬਲਾਸਟ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਕਿਸੇ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਜੋ ਗੱਡੀ ਹੈ, ਗੱਡੀ ਦਾ ਥੋੜ੍ਹਾ ਨੁਕਸਾਨ ਹੋ ਗਿਆ ਹੈ ਤੇ ਜੋ ਡਰਾਈਵਰ ਸੀ, ਉਹ ਵੀ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਅਤੇ ਲੋਕਾਂ ਨੇ ਉੱਥੇ ਪਾਣੀ ਦਾ ਇਕੱਠਾ ਕਰਕੇ ਪਾਣੀ ਬਾਲਟੀਆਂ ਨਾਲ ਅੱਗ ਨੂੰ ਬੁਝਾ ਦਿੱਤਾ ਤੇ ਅੱਗ ਉੱਤੇ ਕਾਬੂ ਪਾ ਲਿਆ। ਤੁਸੀਂ ਦੇਖ ਰਹੇ ਹੋ ਵੀਡੀਓ ਇਹ ਮਾਨਸਾ ਦੇ ਮੇਨ ਫਾਟਕਾਂ ਦੀ ਹੈ, ਜਿੱਥੇ ਗੱਡੀ ਨੂੰ ਅੱਗ ਲੱਗ ਗਈ ਅਤੇ ਲੋਕਾਂ ਨੇ ਪਾਣੀ ਪਾ ਕੇ ਲੱਗੀ ਹੋਈ ਅੱਗ ਨੂੰ ਮੌਕੇ ਤੇ ਬੁਝਾ ਦਿੱਤਾ। ਤਸਵੀਰਾਂ ਨੇ ਅਣਵੰਡਿਆ ਪੰਜਾਬ ਤੇ ਤੁਸੀਂ ਦੇਖ ਰਹੇ ਹੋ ਮਾਨਸਾ ਸ਼ਹਿਰ ਦੀਆਂ।
ਗੱਡੀ ਨੂੰ ਅੱਗ ਲੱਗੀ ਭਾਈ ਮਾਨਸਾ।